ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਸਰਦਾਰ ਸਾਹਿਬ ਕੋਲੇ ਡੇਰੇ ਤੇ, ਤੇ ਇੱਥੋਂ ਜਿਹੜਾ ਲੰਗਰ ਪ੍ਰਸ਼ਾਦਾ ਬਣ ਰਿਹਾ, ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਇੱਥੋਂ ਪ੍ਰਸ਼ਾਦੇ ਬਣ ਕੇ ਜਾ ਰਹੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਇਹ ਡੇਰੇ ਦਾ ਨਾਮ ਦੱਸੋ ਜੀ।
ਇਹ ਕਪੂਰ ਸਿੰਘ ਵਿਰਕ ਵਾਲੇ।
ਹਾਂਜੀ, ਤੇ ਕਿਹੜੇ ਕਿਹੜੇ ਡੇਰੇ ਮਿਲ ਕੇ ਜਿਹੜਾ ਇੱਥੋਂ ਲੰਗਰ ਪ੍ਰਸ਼ਾਦਾ?
ਇਹ ਗੁਰਨਾਮ ਸਿੰਘ ਲਾਹੌਰੀਆ ਨਾਲ ਡੇਰਾ ਸਾਡੇ ਉੱਥੇ।
ਠੀਕ ਹੈ ਜੀ, ਤੇ ਉਹ ਸਾਰੇ ਪਰਿਵਾਰ ਜਾਣੀ ਕਿ ਰਲ ਕੇ?
ਹਾਂ, ਸਾਰੇ ਪਰਿਵਾਰ ਇਕੱਠੇ।
ਹਾਂ, ਆਜੋ ਦੋਸਤੋ, ਤੁਹਾਨੂੰ ਦਿਖਾਉਂਦੇ ਆ ਬੀਬੀਆਂ ਭੈਣਾਂ ਜਿਹੜੀਆਂ ਸਾਰੀਆਂ ਇੱਥੇ ਰਲ ਕੇ ਲੰਗਰ ਪ੍ਰਸ਼ਾਦਾ ਬਣ ਰਿਹਾ। ਇੱਥੋਂ ਚਾਹ ਬਣ ਕੇ ਜਾਂਦੀ ਹੈ, ਇੱਥੋਂ ਹੀ ਮਤਲਬ ਰੋਟੀਆਂ ਬਣ ਕੇ ਜਾਂਦੀਆਂ। ਮਾਤਾ ਜੀ ਅੱਗ ਬਾਲੀ ਜਾਂਦੇ ਆ, ਇੱਥੇ ਬੈਠੇ ਨੇ, ਚਾਹ ਬਣੀ ਜਾਂਦੀ ਆ, ਉਧਰ ਪ੍ਰਸ਼ਾਦੇ ਬਣੀ ਜਾਂਦੇ। ਤੇ ਇੱਥੋਂ ਜਿਹੜੇ ਪ੍ਰਸ਼ਾਦੇ ਬਣ ਕੇ ਜਾਂਦੇ ਆ ਜੀ ਆਪਣੀ ਖਨੌਰੀ ਬਾਰਡਰ ਤੇ ਪਹਿਲੇ ਦਿਨ ਤੋਂ ਜਿਹੜਾ ਪ੍ਰਸ਼ਾਦਾ ਬਣ ਕੇ ਜਾਂਦਾ, ਮਿੱਸਾ ਪ੍ਰਸ਼ਾਦਾ, ਤੁਸੀਂ ਦੇਖ ਸਕਦੇ ਹੋ। ਹੋਰ ਮਾਤਾ ਜੀ, ਚੜ੍ਹਦੀ ਕਲਾ 'ਚ ਜੀ? ਹਾਂਜੀ ਹਾਂਜੀ, ਚਲੋ ਮਾਲਕ ਕਿਰਪਾ ਕਰੇ। ਸੋ ਐਂ ਜਿਹੜਾ ਆਪਣਾ ਪਿਆਰ ਬਣਿਆ ਰਵੇ ਤੇ ਆਪਣਾ ਜਿਹੜਾ ਹੈਗਾ andolan ਚੜ੍ਹਦੀ ਕਲਾ ਦੇ ਵਿੱਚ ਦਿਸਣਾ ਚਾਹੀਦਾ। ਸੋ ਇਹੋ ਜਿਹੀਆਂ ਜਿਹੜੀਆਂ ਸੇਵਾਵਾਂ ਹੁੰਦੀਆਂ, ਇਹ ਬੜੇ ਕਰਮਾਂ ਵਾਲੇ ਪਰਿਵਾਰ ਹੁੰਦੇ ਜਿਹੜੇ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ।
ਨਾ ਤੈਨੂੰ ਗੱਲ ਹੋਰ ਦੱਸ।